ਸਾਨੂੰ ਕੋਈ ਨਾ ਟੈਨਸ਼ਨ ਸੀ, ਜੋ ਵੀ ਹੁੰਦਾ ਹੋ ਜੇ ਸੋਈ। ਬਾਪੂ ਦੇ ਜਿਉਂਦਿਆਂ ਤੋਂ ਨਾ ਸੀ ਫਿਕਰ ਤੇ ਫਾਕਾ ਕੋਈ।
ਸਭ ਦੁਨੀਆ ਕਹਿੰਦੀ ਹੈ ਬਾਬਲ ਹੁੰਦਿਆਂ ਬੇਪਰਵਾਹੀਆਂ, ਬਾਪੂ ਦੀਆਂ ਯਾਦਾਂ ਵੀ ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ।
ਉਹ ਬਿਠਾ ਕੇ ਅੱਗੇ ਸਾਈਕਲ ਤੇ ਬਾਪੂ ਨੇ ਸੀ ਬਹੁਤ ਘੁਮਾਇਆ। ਨਿੱਕੇ ਜਿਹੇ ਹੁੰਦਿਆਂ ਸੀ ਉਂਗਲੀ ਫੜ ਕੇ ਤੁਰਨ ਸਿਖਾਇਆ।
ਕਿਵੇਂ ਕੋਈ ਭੁੱਲ ਸਕਦਾ ਘੜੀਆਂ ਮਾਂ ਪਿਓ ਨਾਲ ਬਿਤਾਈਆਂ, ਬਾਪੂ ਦੀਆਂ ਯਾਦਾਂ ਵੀ ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ।
ਓ ਕਦੇ ਗੁੱਸੇ ਹੋਣਾ ਨਾ, ਕਦੇ ਗੁੱਸੇ ਹੋਣਾ ਨਾ, ਬੜੇ ਹੀ ਪਿਆਰ ਨਾਲ ਸਮਝਾਉਣਾ। ਤੁਸੀਂ ਪੁੱਤਰੋ ਪੜ੍ਹ ਲਓ ਏ, ਨਹੀਂ ਤਾਂ ਪੈਣਾ ਜੇ ਪਛਤਾਉਣਾ।
ਉਦੋਂ ਮੱਤ ਨਿਆਣੀ ਸੀ, ਗੱਲਾਂ ਨਾ ਸਮਝ ਵਿੱਚ ਆਈਆਂ, ਬਾਪੂ ਦੀਆਂ ਯਾਦਾਂ ਵੀ ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ।
ਮਾਪਿਆਂ ਬਾਝ ਹਨੇਰ ਜਿਹਾ ਹੁੰਦਾ ਨਹੀਂ ਜ਼ਿੰਦਗੀ ਵਿੱਚ ਚਾਨਣਾ। ਵੱਡਿਆਂ ਭਾਗਾਂ ਵਾਲੇ ਉਹ ਜਿਹੜੇ ਛਾਂ ਮਾਪਿਆਂ ਦੀ ਮੰਨਣ।
ਸੁੰਨੀ ਜਿਹੀ ਜ਼ਿੰਦਗੀ 'ਚ ਹੁੰਦੀਆਂ ਮਾਪਿਆਂ ਨਾਲ ਰੁਸ਼ਨਾਈਆਂ, ਬਾਪੂ ਦੀਆਂ ਯਾਦਾਂ ਵੀ ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ।
ਲਿਖੀਆਂ ਤਕਦੀਰ ਦੀਆਂ ਕਹਿ ਕੇ ਮੰਨਣੇ ਪੈ ਜਾਣ ਭਾਣੇ, ਜਿਸ ਨਾਲ ਬੀਤਦੀ ਏ ਬੰਦਾ ਉਹ ਇਹ ਗੱਲ ਜਾਣੇ।
ਚੰਗਿਆਂ ਦੀਆਂ ਇਹ ਦੁਨੀਆ ਰੱਖੇ ਯਾਦ ਸਦਾ ਚੰਗਿਆਈਆਂ, ਬਾਪੂ ਦੀਆਂ ਯਾਦਾਂ ਵੀ ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ।
ਰੱਖੇ ਕਿਰਪਾ ਰੱਬ ਸਭ ਤੇ, ਦਿਨ ਨਾ ਕਦੇ ਨਿਭਾਗਾ ਆਵੇ। ਰੋਂਦੇ ਛੱਡ ਕੇ ਬੱਚਿਆਂ ਨੂੰ ਤੁਰ ਨਾ ਬਾਪ ਕਿਸੇ ਦਾ ਜਾਵੇ।
ਹੋਵੇ ਨਾ ਯਤੀਮ ਕੋਈ, ਮਿਹਰਾਂ ਕਰ ਮਿਹਰਾਂ ਦਿਆ ਸਾਈਆਂ। ਬਾਪੂ ਦੀਆਂ ਯਾਦਾਂ ਵੀ ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ।
1998 ਦਾ ਦਿਨ ਨੀ 4 ਮਾਰਚ ਕਦੇ ਭੁੱਲਦਾ। ਔਲਖ ਗੁਰਦੀਪ ਕਹੇ, ਅੱਜ ਵੀ ਨੀਰ ਨੈਣਾਂ ਚੋਂ ਡੁੱਲਦਾ।
ਐਕਸੀਡੈਂਟ ਬਾਪੂ ਦੇ ਦੀਆਂ ਖਬਰਾਂ ਜਦੋਂ ਘਰੇ ਸੀ ਆਈਆਂ, ਬਾਪੂ ਦੀਆਂ ਯਾਦਾਂ ਵੀ ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ। ਬਾਪੂ ਦੀਆਂ ਯਾਦਾਂ ਵੀ
ਜਾਣੀਆਂ ਦਿਲ ਚੋਂ ਨਹੀਂ ਭੁਲਾਈਆਂ।